Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡੀ ਪਾਰਟੀ ਦੀ ਭਰਵੀਂ ਮੀਟਿੰਗ ਹੋਈ, ਜਿਹਦੇ ਵਿੱਚ ਸਾਡੀਆਂ ਜ਼ਿਲ੍ਹਾ ਜਥੇਦਾਰ ਬੀਬੀਆਂ ਨੇ, ਸਾਡੇ ਪੰਜਾਬ ਦੀਆਂ ਅਹੁਦੇਦਾਰ ਬੀਬੀਆਂ ਨੇ ਹਿੱਸਾ ਲਿਆ ਤੇ ਇਹਦੇ ਵਿੱਚ ਅਸੀਂ ਮਤੇ ਪਾਸ ਕੀਤੇ ਨੇ। ਇੱਕ ਤਾਂ ਜਿਹੜੀ ਪੁਲਿਸ ਝੂਠੇ ਐਨਕਾਊਂਟਰ ਕਰਦੀ ਆ, ਉਹਨਾਂ ਦੇ ਉਲਟ ਮਤਾ ਪਾਸ ਕੀਤਾ ਤੇ ਇੱਕ ਅਸੀਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਜਿਹੜੀ ਬੜੀ ਸੰਘਰਸ਼ ਕਰਕੇ, ਬੜੀਆਂ ਕੁਰਬਾਨੀਆਂ ਕਰਕੇ ਹੋਂਦ ਵਿੱਚ ਆਈ ਸੀ, 14 ਸਾਲ ਤੋਂ ਉਹਦੀ ਕੋਈ ਇਲੈਕਸ਼ਨ ਨਹੀਂ ਹੋਈ ਔਰ ਉਹ ਜਿਹੜੇ ਲੋਕ ਨੇ, ਮਤਲਬ ਜਿਹੜੇ ਉੱਥੇ ਅੱਜ ਐਸਜੀਪੀਸੀ ਮੈਂਬਰ ਬੈਠੇ ਨੇ, ਉਹਨਾਂ ਆਪਣਾ ਅਧਿਕਾਰ ਉਹ ਖੋ ਚੁੱਕੇ ਨੇ, ਉਹ ਅੱਗੋਂ ਆਪਣਾ ਪ੍ਰਧਾਨ ਨਹੀਂ ਚੁਣ ਸਕਦੇ ਕਾਨੂੰਨ ਦੇ ਅਨੁਸਾਰ। ਸੋ ਅਮਿਤ ਸ਼ਾਹ, ਮੋਦੀ ਜੋ ਵੀ ਮਤਲਬ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਉਹਨੂੰ ਅਸੀਂ ਅੱਜ ਆਪਣੇ ਮੰਗ ਹੀ ਕੀਤੀ ਹੈ ਕਿ ਸਾਡੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਚਾਹੀਦੀ ਹੈ। ਔਰ ਸਾਡੀ ਇਸਤਰੀ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਚੱਲ ਰਹੀ ਹੈ ਸਾਰੇ ਅਕਾਲੀ ਦਲ ਦੀ, ਉਹਦੇ ਤਹਿਤ ਅਸੀਂ ਅੱਜ ਬੀਬੀਆਂ ਨੂੰ ਉਹਨਾਂ ਦੀ ਜ਼ਿੰਮੇਵਾਰੀਆਂ ਤੈਅ ਕੀਤੀਆਂ ਔਰ ਸਾਡੀਆਂ ਬੀਬੀਆਂ ਦਾ ਜੋ ਐਸਜੀਪੀਸੀ ਵਿੱਚ, ਜ਼ਿਲ੍ਹਾ ਪ੍ਰੀਸ਼ਦ ਵਿੱਚ ਦਾ 2027 ਜੋ ਯੋਗਦਾਨ ਹੋਏਗਾ, ਉਹ ਕੀ ਭੂਮਿਕਾ ਅਦਾ ਕਰਨਗੇ, ਅੱਜ ਉਹਨਾਂ ਨੂੰ ਪੂਰੀ ਜ਼ਿੰਮੇਵਾਰੀ ਤੈਅ ਹੋਈ ਹੈ। ਬੀਬੀ ਰਜਿੰਦਰ ਕੌਰ, ਪੰਜਾਬ ਇਸਤਰੀ ਵਿੰਗ ਦੀ ਪ੍ਰਧਾਨ, ਕੌਮੀ ਪ੍ਰਧਾਨ ਇਸਤਰੀ ਵਿੰਗ।
ਸੰਧੂ, ਸੀਨੀਅਰ ਕੌਮੀ ਮੀਤ ਪ੍ਰਧਾਨ, ਪੰਜਾਬ ShiromaniAkaliDalAmritsar.
ਕੀ ਏਜੰਡਾ ਹੈ?
ਦੇਖੋ, ਬੜੇ ਲੰਮੇ ਸਮੇਂ ਤੋਂ ਸਿੱਖ ਇਤਿਹਾਸ ਵੀ ਅਸੀਂ ਸੁਣਦੇ ਆ ਰਹੇ ਹਾਂ, ਜੋ ਸਾਡੀ ਬੀਬੀਆਂ ਦਾ ਸੇਵਾ ਤੋਂ ਲੈ ਕੇ ਸ਼ਹਾਦਤਾਂ ਤੱਕ ਸਾਡਾ ਜਿਹੜਾ ਇਤਿਹਾਸ ਆ ਸਾਡੀਆਂ ਬੀਬੀਆਂ ਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ। ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਮੁਗਲ ਸੈਨਾ ਤੋਂ ਲੈ, ਮੁਗਲ ਜ਼ਾਲਮਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਬੀਬੀਆਂ ਦਾ ਯੋਗਦਾਨ ਸਾਡੀ ਸੇਵਾ ਦੇ ਵਿੱਚ, ਸਿਮਰਨ ਦੇ ਵਿੱਚ, ਸਾਡੀਆਂ ਸ਼ਹਾਦਤਾਂ ਦੇ ਵਿੱਚ ਰਿਹਾ। ਤੇ ਹੁਣ ਜਿਹੜਾ ਸਾਡਾ ਅੱਜ ਦਾ ਇਕੱਠ ਸੀ, ਬੀਬੀ ਜੀ ਨੇ, ਸਾਡੇ ਜੋ ਪਾਰਟੀ ਪ੍ਰਧਾਨ ਨੇ, ਇਹਨਾਂ ਨੇ ਦੱਸਿਆ। ਮੈਂ ਤਾਂ ਬੀਬੀਆਂ ਨਾਲ ਇਹਨਾਂ ਦਾ ਆਈਆਂ ਦਾ ਧੰਨਵਾਦ ਕਰਦੀ ਹਾਂ ਤੇ ਮੈਂ ਬੀਬੀਆਂ ਨੂੰ ਇਹੀ ਅਗਾਹ ਕਰਾਂਗੀ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੁੱਤ ਤੇ ਸਾਡੀ ਜਵਾਨੀ, ਆਪਾਂ ਇਹਨਾਂ ਨੂੰ ਸੰਭਾਲ ਲਈਏ ਤੇ ਆਪਣਾ ਇੱਕ ਏਕਾ ਕਰਕੇ, ਇੱਕ ਪਰਿਵਾਰ ਬਣ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਵੜ ਕੇ ਆਪਾਂ ਜਿਹੜਾ ਸਾਡੇ ਤੋਂ ਊੜਾ ਤੇ ਸਾਡਾ ਜੂੜਾ ਖੋਹਿਆ ਜਾ ਰਿਹਾ, ਸਾਡੀ ਸਿੱਖੀ ਦਾ ਘਾਣ ਕੀਤਾ ਜਾ ਰਿਹਾ, ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਆ ਉਹਨੂੰ ਖੋਹਿਆ ਜਾ ਰਿਹਾ, ਆਪਾਂ ਉਹਨੂੰ ਸੰਭਾਲੀਏ। ਇਹ ਸਾਡੀ ਇਕੱਤਰਤਾ ਦੇ ਵਿੱਚ ਹੋ ਕੇ ਅਸੀਂ ਆਪਣਾ ਇਕਜੁੱਟ ਹੋ ਕੇ ShiromaniAkaliDalAmritsar ਇੱਕ ਉਹ ਪਾਰਟੀ ਆ ਜਿਨ੍ਹਾਂ ਨੇ ਕਦੀ ਕੋਈ ਹਿੰਦੂ ਨਹੀਂ ਦੇਖਿਆ, ਕੋਈ ਮੁਸਲਮਾਨ ਨਹੀਂ ਦੇਖਿਆ।